ਵੇਖੋ, ਬਾਬੇ ਬੁੱਢੇ ਸਾਹਿਬ ਦੀ ਕਿਰਪਾ ਹੈ, ਜਦੋਂ ਉਹਦੀ ਕਿਰਪਾ ਹੋਣੀ ਹੈ ਉਦੋਂ ਹੀ ਕੰਮ ਹੋਣਾ ਹੈ। ਹੁਣ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਪਿੰਡ ਸ਼ਾਹਪੁਰ ਜਾਜਨ ਤੇ। ਅੱਜ ਜਿਹੜਾ ਮੁਹੱਲਾ ਕਲੀਨਿਕ ਦਾ ਨੀਂਹ ਪੱਥਰ ਜਿਹੜਾ ਆਪਾਂ ਰੱਖਿਆ, ਤੇ ਮੇਰੇ ਖਿਆਲ ਬਹੁਤ ਜਲਦੀ ਇਹ ਬਣ ਕੇ ਤਿਆਰ ਹੋ ਜਾਏਗਾ। ਨੀਂਹ ਪੱਥਰ ਆਪਾਂ ਰੱਖ ਦਿੱਤਾ, ਤੇ ਜਿਹੜਾ ਮੇਰੇ ਖਿਆਲ ਸੀਐਮ ਸਾਹਿਬ ਨੇ ਛੱਬੀ ਜਨਵਰੀ ਨੂੰ ਮੁਹੱਲਾ ਕਲੀਨਿਕ ਦਾ ਉਦਘਾਟਨ ਕਰਨਾ ਹੈ। ਐਸਡੀਓ ਸਾਹਿਬ ਮੇਰੇ ਨਾਲ ਨੇ, ਠੇਕੇਦਾਰ ਸਾਹਿਬ ਨਾਲ ਨੇ। ਆਪਾਂ ਇਹ ਕਹਿੰਦੇ ਨੇ ਕਿ ਚੌਵੀ ਜਨਵਰੀ ਨੂੰ ਆਪਾਂ ਇਹਨੂੰ ਕੰਪਲੀਟ ਕਰਕੇ ਤੇ ਛੱਬੀ ਜਨਵਰੀ ਵਾਲੇ ਜਦੋਂ ਸੀਐਮ ਸਾਹਿਬ ਨੇ ਬਾਕੀ ਮੁਹੱਲਾ ਕਲੀਨਿਕ ਦਾ ਉਦਘਾਟਨ ਕਰਨਾ, ਉਹਦੇ ਨਾਲ ਹੀ ਪਿੰਡ ਸ਼ਾਹਪੁਰ ਜਾਜਨ ਦੇ ਮੁਹੱਲਾ ਕਲੀਨਿਕ ਦਾ ਉਦਘਾਟਨ ਹੋ ਜਾਊ।
ਰੰਧਾਵਾ ਸਾਹਿਬ, ਗਿਆਨੀ ਪਿੰਦਰਪਾਲ ਸਿੰਘ ਦੀ ਅਰਦਾਸ ਸੰਪੂਰਨ ਹੋਈ ਹੈ ਤੇ ਪਿੰਡ 'ਚ ਵਿਕਾਸ ਕਾਰਜ ਹੋਣੇ ਸ਼ੁਰੂ ਹੋਏ ਨੇ। ਕੁਝ ਲੋਕ ਚੰਗੇ ਕੰਮਾਂ ਦੇ ਵਿੱਚ ਅੜਚਨ ਪਾ ਰਹੇ ਆ।
ਦੇਖੋ, ਜਿਹੜੇ ਲੋਕ ਇਦਾਂ ਦੇ ਆ, ਮੈਂ ਕਹਿੰਦਾ ਬਾਬਾ ਬੁੱਢਾ ਸਾਹਿਬ ਉਹਨਾਂ ਨੂੰ ਵੀ ਸਰਮਤ ਬਖਸ਼ਣ ਕਿ ਚੰਗੇ ਕੰਮ ਨੂੰ ਜਾਂ ਤਾਂ ਆਪਾਂ ਕਿਸੇ ਦੇ ਕੰਮ 'ਚ ਰੁਕਾਵਟ ਪਾਉਂਦੇ ਜਾਂ ਕਿਸੇ ਨੂੰ ਕੋਈ ਤੰਗੀ ਦਿੰਦੇ ਜਾਂ ਕਿਸੇ ਦੀ ਜਗ੍ਹਾ ਤੇ ਕਬਜ਼ਾ ਕਰਦੀ ਆ ਪੰਚਾਇਤ। ਸਾਡਾ ਨਿੱਜੀ ਦਾ ਕਿਸੇ ਦਾ ਨਹੀਂ, ਸਾਰੇ ਪਿੰਡ ਦਾ ਸਾਂਝਾ ਕੰਮ ਹੈ। ਮੈਂ ਤਾਂ ਕਹਿੰਦਾ ਪ੍ਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਤੇ ਵੀ ਕਿਰਪਾ ਕਰਨ, ਜਿਹੜੇ ਲੋਕ ਗਾਹੇ ਬਗਾਹੇ ਹੋ ਕੇ ਕੰਮ 'ਚ ਵਿਘਨ ਪਾਉਂਦੇ ਨੇ, ਤਾਂ ਇਹ ਨਹੀਂ ਰੋਕਣਾ ਚਾਹੀਦਾ ਇਹੋ ਜਿਹੇ ਕੰਮ ਜਦੋਂ ਪਿੰਡ ਦਾ ਡਿਵੈਲਪਮੈਂਟ ਦੇ ਕੰਮ ਹੁੰਦੇ ਹੋਣ।
ਇਹ ਮੁਹੱਲਾ ਕਲੀਨਿਕ ਜਿਹੜਾ ਡੀਸੀ ਸਾਹਿਬ ਦੇ ਹੁਕਮਾਂ ਦੇ ਨਾਲ ਇਹ ਅੱਜ ਸਟਾਰਟ ਕਰਵਾ ਦਿੱਤਾ ਗਿਆ ਵਾ। ਇਹਦੀ ਕੋਈ ਸਾਢੇ ਕੁ ਚੌਦਾਂ ਲੱਖ ਰੁਪਈਆ ਕੀਮਤ ਇਹਤੇ ਕੋਸਟ ਜਿਹੜੀ ਹੈ ਆਉਣੀ ਆ, ਠੀਕ ਹੈ ਜੀ। ਤੇ ਬਿਲਡਿੰਗ ਜਿਹੜੀ ਛੇਤੀ ਤੋਂ ਛੇਤੀ ਬਣ ਕੇ ਇਹ ਚੌਵੀ ਤਰੀਕ ਤੱਕ ਸਾਡਾ ਅਲਟੀਮੇਟਮ ਹੈ ਵੀ ਇਹਨੂੰ ਤਿਆਰ ਕਰ ਦਿੱਤਾ ਜਾਵੇ। ਛੱਬੀ ਜਨਵਰੀ ਤੱਕ ਉਦਘਾਟਨ ਜਿਹੜੇ ਸੀਐਮ ਸਾਹਿਬ ਨੇ ਕਰਨੇ ਆ। ਇਹ ਟੋਟਲ ਸਾਢੇ ਚੌਦਾਂ ਵਾ, ਵੈਸੇ ਬਿਲਡਿੰਗ ਦਾ ਸਾਢੇ ਚੌਦਾਂ ਵਾ, ਵਿਦ ਫਰਨੀਚਰ ਪਾ ਕੇ ਪੱਚੀ ਲੱਖ ਰੁਪਈਆ ਦਾ।